ਬਾਰਿਸ਼ਾਂ ਨਾ ਹੋਣ ਦੇ ਕਾਰਨ, ਕੁਛ ਪਾਣੀ ਦੀ ਕਮੀ ਦੇ ਕਾਰਨ ਉਹ ਝੋਨਾ ਸਾਰਾ ਖਰਾਬ ਹੋ ਗਿਆ।
ਨਰਮਾ ਪਾਣੀ ਵਿੱਚ ਭਰ ਗਿਆ, ਬਾਰਿਸ਼ ਪੈਣ ਲੱਗ ਗਈ, ਉਹਦੇ 'ਚ ਮੂਧਾ ਪੈ ਗਿਆ, ਉਹਦੇ ਵਿੱਚ ਜੋ ਫਲ ਫੁੱਲ ਵੀ ਝੜੇ ਆ, ਬਾਕੀ ਨਰਮਾ ਟੇਢਾ ਪੈ ਗਿਆ, ਉਹ ਖੜ੍ਹਾ ਨਹੀਂ ਹੋ ਰਿਹਾ।
ਪਹਿਲਾਂ ਸੋਕੇ ਨੇ ਕਿਸਾਨਾਂ ਦੀ ਫਸਲ ਤਬਾਹ ਕੀਤੀ ਤੇ ਹੁਣ ਡੋਬੇ ਨੇ ਫਸਲ ਨੂੰ ਬਰਬਾਦ ਕਰ ਦਿੱਤਾ ਹੈ। ਹਜ਼ਾਰਾਂ ਏਕੜ ਫਸਲ ਬਰਬਾਦ ਹੋ ਚੁੱਕੀ ਹੈ। ਨਰਮਾ ਪੱਟੀ ਦੇ ਕਿਸਾਨਾਂ ਨੂੰ ਕਾਫੀ ਨੁਕਸਾਨ ਹੋਇਆ। ਸਿਰਫ ਨਰਮਾ ਹੀ ਨਹੀਂ ਬਲਕਿ ਹੋਰ ਫਸਲਾਂ ਦਾ ਵੀ ਭਾਰੀ ਨੁਕਸਾਨ ਹੋਇਆ। ਇਸ ਵੇਲੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਾਣੀ ਖੜਨ ਕਾਰਨ ਕਿਸਾਨਾਂ ਦਾ ਲੱਕ ਟੁੱਟਿਆ। ਭਾਰੀ ਬਾਰਿਸ਼ ਕਾਰਨ ਦੋ ਲੱਖ ਬਾਈ ਹਜ਼ਾਰ ਪੰਜ ਸੌ ਏਕੜ ਵਿੱਚ ਖੜੀ ਫਸਲ ਪੂਰੀ ਤਰ੍ਹਾਂ ਜਾਂ ਫਿਰ ਅੰਸ਼ਕ ਤੌਰ ਤੇ ਨੁਕਸਾਨੀ ਗਈ ਹੈ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਸੂਬਾ ਸਕੱਤਰ ਜਗਮੋਹਨ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਜਗਮੋਹਨ ਸਿੰਘ ਜੀ, ਪਹਿਲਾਂ ਸੋਕੇ ਨੇ ਫਸਲਾਂ ਦਾ ਨੁਕਸਾਨ ਕੀਤਾ, ਹੁਣ ਡੋਬੇ ਨੇ ਕਿਸਾਨ ਨੂੰ ਪਰੇਸ਼ਾਨ ਕੀਤਾ। ਕੀ ਮੰਗ ਹੈ ਸਰਕਾਰਾਂ ਤੋਂ ਕਿਸਾਨਾਂ ਦੀ?
ਦੇਖੋ ਜੀ, ਪਹਿਲਾਂ ਸੋਕੇ ਵਾਲਾ ਤਾਂ ਇਹਨਾਂ ਨੇ ਕੋਈ ਪੱਲੇ ਨਹੀਂ ਪਾਇਆ। ਖੇਤੀਬਾੜੀ ਗਵਰਨਮੈਂਟ, Punjab ਗਵਰਨਮੈਂਟ ਦਾ, ਸਟੇਟ ਗਵਰਨਮੈਂਟ ਦਾ ਸਬਜੈਕਟ ਆ। ਸੈਂਟਰ ਨੇ ਇਹਨਾਂ ਨੇ ਪਹਿਲਾਂ ਐਲਾਨਣਾ ਸੀ ਸੋਕਾਗ੍ਰਸਤ, Punjab ਸਰਕਾਰ ਨੇ ਐਲਾਨਿਆ ਨਹੀਂ, ਸਿਰਫ ਬਾਦੋਂ ਤੋਂ ਠੂਠਾ ਲਾ ਕੇ ਚੱਲ ਜਾਂਦਾ ਹੈ ਤੇ ਉਹ ਵੀ ਜਵਾਬ ਦੇਤਾ ਜੇਤਲੀ ਨੇ।
ਹੂੰ
ਹੁਣ ਜਦੋਂ ਬਾਰਿਸ਼ ਹੋ ਗਈ ਆ, ਦੇਖੋ ਜਾਖਲ ਤੋਂ ਲੈ ਕੇ ਬਰੇਟਾ, ਬੁਢਲਾਡਾ, ਮਾਨਸਾ, ਬਠਿੰਡਾ, ਗਿੱਦੜਬਾਹਾ, ਮਲੋਟ, ਫਿਰ ਖੂਈਆਂ ਸਰਵ ਰਾਜਸਥਾਨ ਦੇ ਬਾਰਡਰ ਤੱਕ, ਗੰਗਾਨਗਰ ਜ਼ਿਲ੍ਹੇ ਤੱਕ ਨਰਮੇ ਦਾ ਬਹੁਤ ਬੁਰਾ ਹਾਲ ਹੋਇਆ ਹੈ। ਔਰ ਅਸੀਂ ਮੰਗ ਕਰਦੇ ਹਾਂ ਕਿ ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਨਰਮੇ ਵਾਲਿਆਂ ਨੂੰ ਮੁਆਵਜ਼ਾ ਦੇਣ ਤੋਂ ਬਿਨਾਂ ਗੁਜ਼ਾਰਾ ਨਹੀਂਗਾ। ਇਹ ਜਿਹੜੀ Crop ਜਿਹੜੀ ਸੋਕੇ ਨਾਲ ਔਰ ਹੜ੍ਹ ਨਾਲ ਖਰਾਬ ਹੋਈ ਆ, ਦਸ ਪਰਸੈਂਟ ਤੋਂ ਜ਼ਿਆਦਾ ਹੈ ਟੋਟਲ Punjab ਦੀ Crop ਦਾ।
ਤੁਹਾਨੂੰ ਜੀ।
ਔਰ ਇਸ ਦਿੱਕਤ ਵਾਲੀ ਹਾਲਤ ਵਿੱਚ ਜਦੋਂ ਪੰਜਾਹ ਪਰਸੈਂਟ ਤੋਂ ਘੱਟ ਪਹਿਲਾਂ ਬਰਸਾਤ ਹੋਈ ਸੀ, ਜਦੋਂ ਬਰਸਾਤ ਦੀ ਲੋੜ ਸੀ, ਜਦੋਂ ਬਰਸਾਤ ਦੀ ਨਹੀਂ ਲੋੜ, ਕੁਝ ਪੌਕਟਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਕਰਤਾ ਬਰਸਾਤ ਨੇ, ਤਾਂ Punjab ਗਵਰਨਮੈਂਟ ਕੋਈ ਮੂੰਹ ਨਹੀਂ ਖੋਲ ਰਹੀ।
ਹੂੰ
ਇੱਥੋਂ ਤੱਕ ਅੱਜ ਸਵੇਰੇ ਜਾਣਕਾਰੀ ਮਿਲੀ ਹੈ ਕਿ ਸੈਂਟਰ ਗਵਰਨਮੈਂਟ ਨੇ ਲੈਟਰ ਲਿਖਤਾ ਹੈ ਕਿ ਅਸੀਂ ਮਤਲਬ ਇਹ ਜਿਹੜਾ ਹੜ੍ਹ ਨਾਲ ਜਾਂ ਜ਼ਿਆਦਾ ਵਰਖਾ ਨਾਲ ਉਹਦੇ ਨਾਲ ਕੁਛ ਨਹੀਂ ਦੇਣਾ।
ਹੂੰ
ਇਸ ਲਈ ਸਾਡੇ ਕੋਲ ਇੱਕੋ ਰਾਹ ਰਹਿ ਗਿਆ ਵੀ ਇਸ ਮੰਗ ਨੂੰ ਲੈ ਕੇ ਸੰਘਰਸ਼ ਕਰੀਏ। ਆਉਣ ਵਾਲੇ ਦਿਨਾਂ 'ਚ ਸੜਕਾਂ ਤੇ ਆਵਾਂਗੇ, ਸਾਂਝੀ ਸਾਂਝੀ ਘੋਲ ਲੜਾਂਗੇ ਔਰ ਇਹ ਮੰਗ ਜ਼ਰੂਰ ਮਨਾ ਕੇ ਰਵਾਂਗੇ, ਸੋਕੇ ਵਾਲੀ ਵੀ, ਔਰ ਖਾਸ ਤੌਰ ਤੇ ਜਿਹੜੀ ਹੁਣ ਕੁਝ ਪੌਕਟਾਂ ਦੇ ਵਿੱਚ ਟੋਟਲ ਨੁਕਸਾਨ ਹੋਇਆ ਨਰਮੇ ਦਾ ਸੱਤਰ ਅੱਸੀ ਅੱਸੀ ਪਰਸੈਂਟ।
ਹੂੰ ਹੂੰ
ਕੋਈ ਪਤਾ ਨਹੀਂ ਹੁਣ ਆਉਣ ਵਾਲਾ ਦਿਨਾਂ 'ਚ ਕਿੰਨਾ ਕੁ ਨਰਮਾ ਖਿੜਦਾ, ਕਿੰਨਾ ਕੁ ਨਹੀਂ ਖਿੜਦਾ, ਕਿੰਨਾ ਖੜਾ ਹੁੰਦਾ ਜਾਂ ਨਹੀਂ ਹੁੰਦਾ।
ਹੂੰ
ਇਹ ਤਾਂ ਮਤਲਬ ਅਤਿਅੰਤ ਮਤਲਬ ਤਰਾਸਦੀ ਆ ਕਿਸਾਨੀ ਦੀ। ਔਰ ਲੋਕੀ ਮਤਲਬ ਪੈਡੀ ਤੋਂ ਸ਼ਿਫਟ ਕੀਤੇ ਸਨ Cotton ਵੱਲ ਪਾਣੀ ਡੂੰਘਾ ਜਾਣ ਕਰਕੇ, ਉਹਨੂੰ ਵੀ ਇੱਕ ਬਹੁਤ ਵੱਡਾ ਧੱਕਾ ਹੈ, ਯਾਨੀ ਕਲਾਈਮੇਟ ਪੱਖ ਤੋਂ।
ਹੂੰ ਜੀ।
ਇਸ ਕਰਕੇ ਮਤਲਬ ਇਹ ਸਾਨੂੰ ਸੰਘਰਸ਼, ਉਹ Punjab ਸਰਕਾਰ ਤੋਂ ਮੰਗ ਕਰਦੇ ਆ ਕਿ ਉਹ ਇਹਦੇ ਲਈ ਪੂਰਾ ਮਤਲਬ ਇੱਕ ਛੇਤੀ ਤੋਂ ਛੇਤੀ ਪੈਕੇਜ ਐਲਾਨੇ, ਉਹ ਉਹਦੀ ਮੈਚਿੰਗ ਗ੍ਰਾਂਟ ਸੈਂਟਰ ਤੋਂ ਲਵੇ, ਨਾ ਕਿ ਲਿਪਾ ਪੋਚੀ ਕਰੇ ਕਿ ਸੈਂਟਰ ਕੋ ਮੰਗ ਰਹੇ ਆ, ਉਹ ਦੇ ਨਹੀਂ ਲਿਆ ਕਰ ਰਿਹਾ।
ਜੀ
ਜਦੋਂ ਕਿ ਸਾਡੇ ਹਰਿਆਣਾ ਸਰਕਾਰ ਨੇ ਸੋਕਾਗ੍ਰਸਤ ਐਲਾਨ ਤਾਂ ਭਾਵੇਂ ਉਹ ਵੀ ਵੋਟਾਂ ਦੀ ਗਿਣਤੀ ਮਿੱਤੀ ਹੈ, ਪਰ ਘੱਟੋ ਘੱਟ ਹਰਿਆਣੇ ਦਾ ਕਰਦਾ ਕੰਮ, Punjab ਕਿਉਂ ਨਹੀਂ ਕਰਦਾ?
ਹੂੰ ਜੀ ਜੀ
ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਔਰ ਬਾਦਲ ਕਹਿੰਦਾ ਮੈਂ ਕਿਸਾਨ ਦਾ ਪੁੱਤ।
ਹੂੰ ਜੀ
ਇਸ ਲਈ ਸਾਨੂੰ ਸੈਂਟਰ ਗਵਰਨਮੈਂਟ ਦੇ ਵਿਰੁੱਧ ਵੀ ਰੋਸ ਆ ਔਰ ਸਟੇਟ ਗਵਰਨਮੈਂਟ ਦੇ ਵਿਰੁੱਧ ਵੀ ਰੋਸ ਆ, ਔਰ ਇਹ ਰਹੇ ਸਹੀ ਧਰਨਿਆਂ ਮੁਜ਼ਾਹਰਾ ਰਹੇ ਸੜਕਾਂ ਦੇ ਆਉਣ ਵਾਲੇ ਦਿਨਾਂ 'ਚ ਕੱਢਾਂਗੇ।
ਜਗਮੋਹਨ ਸਿੰਘ ਜੀ, ਪਹਿਲਾਂ ਵੀ ਕੋਸ਼ਿਸ਼ਾਂ ਕੀਤੀਆਂ ਨੇ ਕਿਸਾਨ ਨੇ ਸੋਕੇ ਦਾ ਨੁਕਸਾਨ ਦੀ ਭਰਪਾਈ ਹੋ ਜਾਏ, ਉਹ ਨਹੀਂ ਹੋਈ, ਪਰ ਹੁਣ ਉਮੀਦ ਹੈ ਕਿ ਸੰਘਰਸ਼ ਰੰਗ ਲਿਆਏਗਾ ਤੇ ਨਰਮੇ ਦੀ ਫਸਲ ਦਾ ਨੁਕਸਾਨ ਦੀ ਭਰਪਾਈ ਹੋਏਗੀ।
ਅਸੀਂ ਉਹ ਕਿਸਾਨਾਂ ਨੂੰ ਇਹੋ ਕਹਿੰਦੇ ਆ, ਦੂਜਾ ਰਸਤਾ ਕੀ ਹੈ? ਦੂਜਾ ਰਸਤਾ ਇਹ ਹੈ ਕਿ ਆਪਦੀ ਜੀਵਨ ਲੀਲਾ ਖਤਮ ਕਰਨੀ, ਖੁਦਕਸ਼ੀ ਕਰਨੀ। ਅਸੀਂ ਕਹਿੰਦੇ ਖੁਦਕਸ਼ੀਆਂ ਦਾ ਰਾਹ ਛੱਡੋ, ਸੰਘਰਸ਼ਾਂ ਦੇ ਰਾਹ ਵਿੱਢੋ ਜਾਂ ਸੰਘਰਸ਼ਾਂ ਦੇ ਰਾਹ ਚੱਲੋ।
ਹੂੰ ਜੀ।
ਇਹਦੇ ਲਈ ਮਤਲਬ ਕਿੰਨੇ ਕਾਮਯਾਬ ਹੁੰਦੇ ਸਰਕਾਰਾਂ ਦੇ ਐਟੀਟਿਊਡ ਤੇ ਡਿਪੈਂਡ ਕਰਦਾ, ਪਰ ਸੰਘਰਸ਼ ਹੀ ਲਗਾਤਾਰ ਜਾਰੀ ਰੱਖਣ।
ਜੀ ਜਗਮੋਹਨ ਸਿੰਘ ਜੀ, ਇਹ ਜੋ ਇਸ ਵਾਰ ਭਾਰੀ ਬਾਰਿਸ਼ ਹੋਈ ਹੈ, ਇਹਦੇ ਨਾਲ ਨੁਕਸਾਨ ਹੋਇਆ ਹੈ, ਖਰਾਬ ਹੋਈ ਹੈ, ਪਰ ਇਹਦੇ ਤੇ ਏਕੜ ਕਿੰਨਾ ਪੈਦਾ ਹੋਣੀ ਹੈ, ਪੈਦਾਵਾਰ ਤੇ ਤਾਂ ਅਸਰ ਪਿਆ, ਪਰ ਨਾਲ ਹੀ ਮਿਆਰ ਤੇ ਵੀ ਜ਼ਿਆਦਾ ਅਸਰ ਪਏਗਾ, ਇਸ ਦਾ ਮੁੱਲ ਵੀ ਘੱਟ ਮਿਲਣਗੇ।
ਟੋਟਲ ਮਿਆਰ ਤੇ ਪਿਆ ਜੀ। ਈਵਨ ਪੈਡੀ ਦੀਆਂ ਜਿਹੜੀਆਂ ਐਡਵਾਂਸ ਵੈਰਾਈਟੀਆਂ, ਜਿਹੜੀਆਂ ਜਿਹੜੀਆਂ ਸ਼ਾਰਟ ਪੀਰੀਅਡ ਦੀਆਂ ਵੈਰਾਈਟੀਆਂ ਸਨ, ਉਹ ਵੀ ਮਤਲਬ ਪਾਣੀ ਘੱਟ ਲੈਂਦੀਆਂ ਸਨ।
ਹੂੰ ਹੂੰ ਹੂੰ
ਇਸ ਕਰਕੇ ਮਤਲਬ ਸ਼ਾਰਟ ਕਿਸਮ ਦੀਆਂ ਪੰਦਰਾਂ ਸੌ ਨੌ ਬਾਸਮਤੀ, ਗਿਆਰਾਂ ਇੱਕੀ ਬਾਸਮਤੀ ਜਿਹਨਾਂ ਲਾਈ ਸੀ, ਉਹਨਾਂ ਉਹਨਾਂ ਦਾ ਵੀ ਨੁਕਸਾਨ ਹੋਇਆ ਜੀ।
ਜੀ ਜੀ
ਇਵਨ ਪਟਿਆਲਾ ਡਿਸਟ੍ਰਿਕਟ ਘੱਗਰ ਕਿਤੇ ਪਾਣੀ ਨਹੀਂ ਚੜਿਆ, ਪਟਿਆਲੇ ਡਿਸਟ੍ਰਿਕਟ ਪੰਦਰਾਂ ਸੌ ਨੌ, ਔਰ ਜਿਹਨਾਂ ਚੰਨੋ ਫੈਕਟਰੀ ਦੇ ਲਾਗੇ ਆਲੂ ਬੀਜਣੇ ਸਨ, ਛੇਤੀ ਕੱਟਣੀ ਸੀ ਫਸਲ, ਉਹਨਾਂ ਦਾ ਨੁਕਸਾਨ ਹੋਇਆ ਜੀ।
ਹੂੰ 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 ਜੀ ਜਗਮੋਹਨ ਸਿੰਘ ਜੀ, ਇੱਕ ਸਵਾਲ ਮੈਂ ਅਖੀਰਲਾ ਤੁਹਾਡੇ ਤੋਂ ਹੋਰ ਪੁੱਛਣਾ ਚਾਹਾਂਗੀ।
ਇਹਦੇ ਪਿੱਛੇ ਨਰਮੇ ਦਾ ਨਹੀਂ, ਪੈਡੀ ਦਾ ਵੀ ਨੁਕਸਾਨ ਹੋਇਆ,
ਸਰਕਾਰ ਦੀਆਂ ਨੀਤੀਆਂ ਇਹ ਕਿਸ ਤਰ੍ਹਾਂ ਦੀਆਂ ਨੇ? ਇਹ ਕਿਹਾ ਜਾ ਰਿਹਾ ਕਿ Cotton ਬਾਹਰੋਂ ਮੰਗਵਾਈ ਜਾਏਗੀ, ਦਰਾਮਦ ਕੀਤੀ ਜਾਏਗਾ, ਇਸ ਦੇ ਨਾਲ ਤਾਂ ਹੋਰ ਕਿਸਾਨ ਨੂੰ ਨੁਕਸਾਨ ਹੋਏਗਾ, ਮੁੱਲ ਹੀ ਨਹੀਂ ਮਿਲੇਗਾ।
ਬਹੁਤ ਬਹੁਤ ਨੁਕਸਾਨ ਹੋ ਗਿਆ। ਸਰਕਾਰ ਦੇ ਨੀਤੀਆਂ ਵਿਸ਼ਵ ਵਪਾਰ ਸੰਸਥਾ ਅਨੁਸਾਰ ਚੱਲ ਰਹੀਆਂ ਨੇ ਜੀ। ਸਭ ਕੁਝ ਬਾਹਰੋਂ, ਸਾਨੂੰ ਕੀਟਨਾਸ਼ਕ ਬਾਹਰੋਂ, ਟਰੈਕਟਰ ਬਾਹਰੋਂ, ਸਾਡੀ ਡੀਏਪੀ ਹੈ ਪਚਾਸੀ ਪਰਸੈਂਟ ਬਾਹਰੋਂ। ਇੱਥੇ ਕੋਈ ਪ੍ਰੋਡਕਸ਼ਨ ਕਰਨੀ ਨਹੀਂ, ਲੋਕਲ ਇੰਡਸਟਰੀ ਨਹੀਂ ਡਿਵੈਲਪ ਕਰਨੀ, ਮਲਟੀਨੈਸ਼ਨਲ ਕੰਪਨੀ ਸਭ ਕੁਝ ਦੇ ਰਿਹਾ।
ਜੀ।
ਔਰ ਹੁਣ ਉਹਨਾਂ ਕੋਲ ਸਾਰਾ ਕੁਝ ਬਾਹਰੋਂ, ਸਾਡੀ ਕਣਕ ਤੇ ਖਰਾਬ ਹੋ ਜਾਣੀ ਨਾ ਆਉਣ ਵਾਲੇ ਸਮੇਂ 'ਚ, ਕਣਕ ਦੀ ਸ਼ਾਰਟੇਜ ਤਾਂ ਬਾਹਰੋਂ।